ਭਾਈ ਗੁਰਜੀਤ ਸਿੰਘ ਖਾਲਸਾ ਭਾਈ ਗੁਰਜੀਤ ਫਟੇ ਐਤਵਾਰ ਵਾਲੇ ਦਿਨ ਜਿਸ ਦਿਨ ਬਸਾਖੀ ਦਾ ਦਿਹਾੜਾ ਸੀ ਮੈਨੂੰ ਇੱਕ ਵਰਕਰ ਦਾ ਫੋਨ ਆਇਆ ਮੈਂ ਆਪਣੀ ਸੁਭਾਅ ਦੇ ਅਨਸਾਰ ਫੋਨ ਚੱਕਿਆ ਕਿਉਂਕਿ ਕੋਈ ਸਧਾਰਨ ਵੀ ਵਰਕਰ ਮੈਨੂੰ ਫੋਨ ਕਰੇ ਤਾਂ ਹਮੇਸ਼ਾ ਫੋਨ ਮੈਂ ਆਪਣਾ ਆਪ ਚੁੱਕ ਦਿੰਦਾ ਜਿਸ ਵੇਲੇ ਉਹਨੇ ਫੋਨ ਕੀਤਾ ਮੈਂ ਸੋਚਿਆ ਕੋਈ ਅਕਾਲੀ ਵਰਕਰ ਹੋਏਗਾ ਜਿਹਨੂੰ ਵਿਰਾਸਤ ਵਿੱਚ ਸਿੱਖੀ ਮਿਲੀ ਹੋਏਗੀ ਜਿਹਨੂੰ ਵਿਰਾਸਤ ਵਿੱਚ ਅਕਾਲੀ ਦਲ ਦਾ ਪਿਆਰ ਸਤਕਾਰ ਮਿਲਿਆ ਹੋਏਗਾ ਤੇ ਉਹਦੇ ਵਾਸਤੇ ਅਕਾਲੀ ਦਲ ਇੱਕ ਬਹੁਤ ਵੱਡੀ ਪੰਥਕ ਪਾਰਟੀ ਦੇ ਨਾਲ ਪਿਆਰ ਰਹੀਗਾ ਤੇ ਉਹ ਜ਼ਰੂਰ ਸਿੱਖੀ ਸਰੂਪ ਵਾਲਾ ਹੋਏਗਾ ਸਿਰ ਤੇ ਦਸਤਾਰ ਹੋਏਗੀ ਚਿਹਰੇ ਤੇ ਦਾੜਾ ਪ੍ਰਕਾਸ਼ ਹੋਏਗਾ ਤਾਂ ਉਹ ਸਿੱਖੀ ਦਾ ਅਕਾਲੀ ਦਲ ਨਾਲ ਸੰਬੰਧਿਤ ਹੋਏਗਾ ਪਰ ਮੈਨੂੰ ਇਹ ਨਹੀਂ ਸਮਝ ਆਂਦੀ ਆਈ ਕਿ ਭਗੌੜਾ ਦਲ ਦੇ ਵਰਕਰਾਂ ਨੇ ਅੱਜ ਕਿਸ ਤਰ੍ਹਾਂ ਦੀ ਮਤਬੀ ਜਿਸ਼ੋ ਸ਼ੁਰੂ ਕੀਤੀ ਕਿ ਇੱਕ ਔਰਤ ਦੇ ਨਾਲ ਜਾਂ ਇੱਕ ਬੀਬੀ ਦੇ ਨਾਲ ਇਸ ਧੰਨ ਨਾਲ ਗੱਲ ਕਰਨੀ ਤੇ ਗੱਲ ਕਰਨ ਤੋਂ ਇਲਾਵਾ ਬਿਨਾਂ ਪੁੱਛੇ ਤੋਂ ਰਿਕਾਰਡਿੰਗ ਕਰ ਲੈਣੀ ਫਿਰ ਨਾਲ ਵੀਡੀਓ ਬਣਾਣੀ ਮੈਂ ਸੋਚ ਨਹੀਂ ਸਕੀ ਕਿਉਂਕਿ ਮੇਰੇ ਤੇ ਦਿਮਾਗ ਸੀ ਕਿ ਸ਼ਾਇਦ ਇਹ ਅਕਾਲੀ ਗੱਲ ਦਾ ਦੰਦ ਹੋਵੇ ਜੇ ਮੇਰੇ ਨਾਲ ਗੱਲ ਕਰੇਗਾ ਤੇ ਅਸੀਂ ਕੋਈ ਵਿਚਾਰ ਬਟੰਦਾਂ ਕਰਾਂਗੇ ਪਰ ਜਿਸ ਵੱੱਦ ਤੇ ਵੀਜੀ ਨਾਲ ਉਹਨਾਂ ਗੱਲਾਂ ਕੀਤੀਆਂ ਮੈਨੂੰ ਬਹੁਤ ਅਫਸੋਸ ਹੋਇਆ ਤੇ ਮੈਂ ਸੋਚਿਆ ਹੀ ਸੀ ਕਿ ਅਕਾਲੀ ਅੱਜ ਇਸ ਕਰਤਾਰ ਦੇ ਹੋਗੇ ਕਿ ਧੀਆਂ ਪੈਣਾ ਦੀ ਕਰਤਾਰ ਕਸ਼ੀ ਕਰਨਾ ਪਵੇ ਔਰਤ ਦੀ ਕੋਈ ਇੱਜ਼ਤ ਇਹਨਾਂ ਦੇ ਹੱਥ ਚ ਨਹੀਂ ਇਹਨਾਂ ਦੇ ਦਿਮਾਗ ਚ ਨਹੀਂ ਰਹੀ ਅਕਾਲੀ ਕਦੀ ਇਸ ਕਰ ਨਹੀਂ ਸਕਦਾ ਉਹ ਪੰਥ ਪਰਸਤੀ ਹੋ ਸਕਦਾ ਪਰ ਉਸ ਤੋਂ ਵੀ ਵੱਧ ਜਦੋਂ ਮੈਂ ਦੇਖਿਆ ਕਿ ਉਹਦੀ ਫੋਟੋ ਦੇਖੀ ਵੀਡੀਓ ਦੇਖੀ ਫਿਰ ਮੈਨੂੰ ਥੋੜਾ ਸਕੂਨ ਵੀ ਮਿਲ ਗਿਆ ਕਿ ਵਾਕਈ ਜੋ ਮੈਂ ਸੋਚਦੀ ਸੀ ਵੀ ਅਕਾਲੀ ਸਿੱਕੀ ਸਰੂਪ ਵਾਲਾ ਫੇਕ ਆ ਉਹਦੇ ਮੂੰਹੋਂ ਇਸ ਤਰ੍ਹਾਂ ਦੀ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਪਰ ਮੈਨੂੰ ਪਤਾ ਨਹੀਂ ਸੀ ਕਿ ਇਹ ਸਿਰਫ ਰਿਆਈ ਸੀਗਾ ਜਿਹੜਾ ਕਿ ਨਾਸਤੇ ਵਾਲ ਸੀ ਨਾ ਜਿਹੜੇ ਤੇ ਕੋਈ ਦਾੜਾ ਸੀ ਇਸ ਕਰਕੇ ਸਿਰਫ ਰਿਆ ਜਿਹੜਾ ਬੰਦਾ ਸੀ ਉਹ ਮੇਰੇ ਨਾਲ ਗੱਲ ਕਰ ਰਿਹਾ ਸੀ ਔਰ ਸਭ ਤੋਂ ਵੱਡੀ ਉਦੋਂ ਵੀ ਦੁੱਖ ਲੱਗਾ ਕਿ ਜਦੋਂ ਪਗੌੜਾ ਦਲ ਦੇ ਪ੍ਰਧਾਨ ਨੇ ਆਪਣੇ ਹੀ ਪੇਜ ਦੇ ਉੱਤੇ ਫੇਸਬੁੱਕ ਦੇ ਉੱਤੇ ਇਹਨੂੰ ਵਾਇਰਲ ਕੀਤੀ। ਯੂਥ ਅਕਾਲੀ ਦਲ ਨੇ ਸਾਰੇ ਨੇ ਵਾਇਰਲ ਕੀਤੀ। ਇਹਨਾਂ ਦੇ ਆਈਟੀ ਵਿੰਗ ਨੇ ਇਹਨੂੰ ਵਾਇਰਲ ਕੀਤੀ। ਕੀ ਦੱਸਣਾ ਚਾਹੁੰਦੇ ਸੀ? ਤੁਸੀਂ ਤੇ ਪਹਿਲਾਂ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਪਗੌੜੇ ਹੋ। ਤੁਸੀਂ ਤੇ ਪਹਿਲਾਂ ਜਥੇਦਾਰਾਂ ਦਾ ਵੀ ਕਿਰਦਾਰ ਕੁਸ਼ੀ ਕੀਤੀ ਹੈ ਤੇ ਫਿਰ ਤੁਸੀਂ ਇੱਕ ਔਰਤਾਂ ਨੂੰ ਤੇ ਕਦੀ ਬਖਸ਼ਿਆ ਹੀ ਨਹੀਂ। ਤੁਰਤ ਤਾਂ ਆਸ ਨਹੀਂ ਸੀ ਮੈਨੂੰ। ਪਰ ਜਿਹੜੇ ਅਕਾਲ ਤਖਤ ਸਾਹਿਬ ਦੇ ਵੀ ਹੋ ਸਕੇ। ਉਹ ਕਿਸੇ ਔਦ ਦੇ ਕਿਸੇ ਇਜਤਤਾ ਦੇ ਕਿਸ ਤਰ੍ਹਾਂ ਹੋਣਗੇ ਸੋ ਮੈਂ ਸਭੀ ਦੀ ਹੈ ਕਿ ਇਹ ਹੀ ਕਾਰਨ ਹੈ ਕਿ ਜੇ ਸ਼੍ਰੋਮਣੀ ਅਕਾਲੀ ਦਲ ਇਹੋ ਜਿਹੇ ਵਿਅਕਤੀਆਂ ਤੇ ਸਿਰਾਂ ਤੇ ਉੱਤਰੇਗਾ ਤਾਂ ਇਸੇ ਕਾਰਨ ਇਹ ਅਸੀਂ ਇੱਕ ਸੀੜੀ ਤੇ ਆ ਕੇ ਰਹਿ ਗਏ ਅੱਜ ਤਕਲੀਫ ਹੈ ਕਿ ਸ਼੍ਰੀ ਅਕਾਲ ਤਰ ਸਾਹਿਬ ਤੋਂ ਭਗੋੜਾ ਦਲ ਜਿਹੜਾ ਬੜਿਆ ਉਹਨੇ ਆਪਣੇ ਵਰਕਰ ਇਸ ਤਰ੍ਹਾਂ ਦੇ ਰੱਖ ਕੇ ਬਦਤਮੀਜ਼ੀ ਕਰਕੇ ਤੇ ਅੱਜ ਸ਼੍ਰੋਮਣੀ ਕਾਲੀ ਦਲ ਨੂੰ ਬਹੁਤ ਵੱਡੀ ਢਾਲ ਆ ਰਹੀ ਹੈ ਬਹੁਤ ਵੱਡੀ ਜਦੋਂ ਮੈਂ ਸੁਣਿਆ ਸੀ ਮੈਂ ਸੋਚਿਆ ਕਾਲੀ ਵਰਕਰ ਹੈ ਸੁਣਨਾ ਮੇਰਾ ਫਰਜ ਬੰਦਾ ਹੈ ਪੰਥਕ ਹੋਏਗਾ ਸੋਚ ਵੀ ਚੰਗੀ ਹੋਏਗੀ ਪਰ ਪਤਾ ਨਹੀਂ ਸੀ ਕਿ ਇਸ ਤਰ੍ਹਾਂ ਦੇ ਸਿਰਫ ਇਹ ਜਿਹੜੇ ਹੈ ਬਿਲਕੁਲ ਓਨ ਓਨ ਕੋਈ ਪੰਥ ਦੀਆਂ ਗੱਲਾਂ ਕਰਨ ਤੇ ਪੰਥ ਦਾ ਰੱਖਣ ਸੋ ਮੈਂ ਇਹ ਕਹਿਣਾ ਚਾਹੁੰਦੀ ਆ ਕਿ ਹੁਣ ਇਹ ਹੁਸ਼ਿਆਰ ਨਾ ਵਰਤੋ ਰਿਕਾਰਡਿੰਗ ਚੋਰੀ ਕਰਨੀ ਇੱਕ ਜੁਰਮ ਹੈ ਰਿਕਾਰਡਿੰਗ ਬਿਨਾ ਪੁੱਛੇ ਤੋਂ ਕਰਨੀ ਇੱਕ ਜੁਰਮ ਹੈ ਕਿਸੇ ਦੀ ਕਿਰਦਾਰ ਕੁੱਸ਼ੀ ਕਰਨੀ ਇੱਕ ਵੱਡਾ ਜੁਰਮ ਹੈ ਸੋ ਸੁਚੇਤ ਰਹੋ ਮਤ ਸੋਚਿਓ ਕਿ ਤੁਸੀਂ ਇਸ ਤਰ੍ਹਾਂ ਕਰਕੇ ਸ਼੍ਰੋਮਣੀ ਅਕਾਲੀ ਦਲ ਜੋ ਐਸ ਵਲੇ 71 ਸਾਹਿਬ ਜੀ ਦੀ ਸਰਪ੍ਰਸਤੀ ਹਟ ਚੱਲ ਰਿਹਾ ਹੈ ਇਹਨੂੰ ਤੁਸੀਂ ਕਿਤੇ ਡੀਮੋਨਾਈਜ਼ ਕਰ ਸਕੋਗੇ ਜਾਂ ਤੁਸੀਂ ਇਵਜੀਆਂ ਗੱਲਾਂ ਕਰਕੇ ਕਿਸੇ ਨੂੰ ਨੀਮਾ ਦਿਖਾ ਸਕੋਗੇ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਥੱਲੇ ਜੋ ਵੀ ਰਹੇਗਾ ਕੋਈ ਚੰਗੀ ਕਲਾ ਚ ਰਹੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ